ਕੀ ਹਾਲ ਹੈ ਲੁਧਿਆਣੇ ਸ਼ਹਿਰ ਦਾ ਕਿ ਆਟੋ ਚਾਲਕ ਇੱਕ ਆਮ ਬੰਦੇ ਨੂੰ ਕਿਸ ਤਰ੍ਹਾਂ ਲੁੱਟ ਰਹੇ ਨੇ। ਮੋਬਾਈਲ ਰਾਤ ਦੇ ਗਿਆਰਾਂ ਵਜੇ ਆਟੋ ਵਾਲਾ ਇੱਕ ਬੰਦੇ ਨਾਲ ਲੁੱਟ ਖੋਹ ਕਰ ਰਿਹਾ ਆ।
ਵੀਰੇ, ਇਹ ਤਾਂ ਪ੍ਰਸ਼ਾਸਨ ਦੀ ਉਹ ਹੈ ਜੀ ਢਿੱਲ ਢਿੱਲ। ਜਿਹੜੇ ਇਸ ਟਾਈਮ ਨਾਕੇ ਤੇ ਤਾਂ ਸਾਲੇ ਦਸ ਦਸ ਪੁਲਿਸ ਵਾਲੇ ਖੜੇ ਹੁੰਦੇ ਆ, ਹੁਣ ਸਾਲਾ ਇੱਕ ਨਹੀਂ ਡਿਊਟੀ ਤੇ ਦੇਖਦਾ ਹੈਗਾ।
ਪੁਲਿਸ ਮੁਲਾਜ਼ਮ ਲੁਧਿਆਣਾ ਔਰ ਮੈਂ ਹਾਂ Rajesh Khana. ਰਾਤ ਦੇ ਗਿਆਰਾਂ ਵਜੇ ਆਟੋ ਵਾਲਾ ਇੱਕ ਬੰਦੇ ਨਾਲ ਲੁੱਟ ਖੋਹ ਕਰ ਰਿਹਾ ਆ। ਆਟੋ ਵਾਲਾ ਆ, ਇਹਦਾ ਸ਼ਕਲ ਦਿਖਾਓ, ਇੱਧਰ ਸ਼ਕਲ ਦਿਖਾਓ। ਇਹ ਆਟੋ ਵਾਲਾ ਆ, ਇਹਨੂੰ ਮੈਂ ਖੁਦ ਰੰਗੇ ਹੱਥੀਂ ਫੜਿਆ। ਬੰਦੇ ਨਾਲ ਛੀਨਾ ਝਪਟੀ ਕਰ ਰਿਹਾ ਸੀ, ਬੈਗ ਸੀ। ਇਹਨੇ ਆਟੋ ਵਾਲੇ ਨੇ ਸਵਾਰੀ ਦਾ ਵੀਹ ਰੁਪਏ ਪਿੱਛੇ ਮੋਬਾਈਲ ਖੋਹ ਲਿਆ। ਤੁਸੀਂ ਆਟੋ ਵਾਲਾ ਦੇਖ ਸਕਦੇ ਹੋ, ਸਮਰਾਲਾ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵੀਰ ਜਿਹੜੇ ਕਿ ਇਹਦੀ ਮਦਦ ਵਾਸਤੇ ਆਏ ਆ, ਜਿਹੜੇ ਬੰਦੇ ਨਾਲ ਲੁੱਟ ਖੋਹ ਕੀਤੀ ਆ। ਆਹ ਬੰਦਾ ਖੜਾ ਆ, ਇਹਦੀ ਡਰਿੰਕ ਕੀਤੀ ਹੋਈ ਆ, ਇਸ ਬੰਦੇ ਨੇ ਰੌਲਾ ਪਾਇਆ।
मेरे पर्स में पाँच सौ बीस रुपए थे, पाँच सौ बीस वो इन लोगों ने निकाले।
कहाँ से लेके आ रहा तुम्हारे को?
मेरे को मेरे को लेके आया, ये लेके आया वीर पैलेस से।
ਵੀਰ ਪੈਲਸ ਤੋਂ ਇਹ ਸਵਾਰੀ ਲੈ ਕੇ ਆਇਆ, ਸਵਾਰੀ ਦਾ ਥੋੜਾ ਡਰਿੰਕ ਕੀਤਾ ਹੋਇਆ। ਇਹਨਾਂ ਨੂੰ ਮੈਂ ਜਾਂਦੇ ਹੋਏ ਦੇਖਿਆ, ਇੱਕ ਬੰਦੇ ਨੇ ਮੈਨੂੰ ਆਵਾਜ਼ ਮਾਰੀ ਕਿ ਇਹ ਮੇਰੇ ਨਾਲ, ਇਸ ਬੰਦੇ ਨਾਲ ਲੁੱਟ ਖੋਹ ਕਰ ਰਿਹਾ ਔਰ ਮੈਂ ਇਹਦਾ ਪਿੱਛਾ ਕੀਤਾ ਔਰ ਸਮਰਾਲਾ ਚੌਂਕ ਦੇ ਵਿੱਚ ਸਮਰਾਲਾ ਚੌਂਕ ਦੇ ਵਿੱਚ ਆਟੋ ਵਾਲਾ ਫੜਿਆ, ਇਹਦੇ ਕੋਲੋਂ ਮੋਬਾਈਲ ਬਰਾਮਦ ਹੋਇਆ ਹੈ। ਤੁਸੀਂ ਇਹ ਦੇਖ ਸਕਦੇ ਹੋ, ਸਮਰਾਲਾ ਚੌਂਕ ਦੀਆਂ ਗਿਆਰਾਂ ਵਜੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਕੀ ਹਾਲ ਹੈ ਲੁਧਿਆਣੇ ਸ਼ਹਿਰ ਦਾ ਕਿ ਆਟੋ ਚਾਲਕ ਇੱਕ ਆਮ ਬੰਦੇ ਨੂੰ ਕਿਸ ਤਰ੍ਹਾਂ ਲੁੱਟ ਰਹੇ ਨੇ। ਮੋਬਾਈਲ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਇਆ, ਜਿਨ੍ਹਾਂ ਨੇ ਬਰਾਮਦ ਕੀਤਾ। ਭਾਈ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਂ ਕਰਨਵੀਰ ਆ ਜੀ।
ਕਰਨਵੀਰ ਹੈ ਜੀ।
ਇਸ ਬੰਦੇ ਨੂੰ ਅਸੀਂ ਫੜ ਲਿਆ। ਇਹ ਬੰਦੇ ਨੂੰ ਜਦੋਂ ਮੈਂ ਕਹਿਣ ਲੱਗਿਆ ਕਿ ਬਾਈ, ਉਹਦਾ ਪਿਆਰ ਨਾਲ ਮੋਬਾਈਲ ਦੇ ਦੇ, ਇਹ ਬੰਦਾ ਸਾਨੂੰ ਕਹਿੰਦਾ ਪਿਆ ਵਾ ਕਿ ਤੁਸੀਂ ਕੌਣ ਹੋ, ਕਿੱਦਾਂ ਹੋ, ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਨੂੰ ਮੇਰੇ ਮੇਰੇ ਨਾਲ ਮੇਰੇ ਗਲੇਵੇ ਨੂੰ ਹੱਥ ਪਾਣ ਲੱਗੇ, ਇਹਨੂੰ ਮੈਂ ਫੜ ਲਿਆ ਤਾਂ ਮੋਬਾਈਲ ਜਦੋਂ ਮੈਂ ਕਿਹਾ ਮੈਂ ਹੁਣੀ ਡਾਂਗ ਕੱਢ ਕੇ ਲਿਆਉਣਾ, ਇਹ ਬੰਦੇ ਨੇ ਆਪਣੇ ਆਟੋ ਦੇ ਵਿੱਚੋਂ ਫੋਨ ਕੱਢ ਕੇ ਸਾਨੂੰ ਫੜਾਇਆ ਵਾ, ਬਕਾਇਦਾ ਮੂਡ ਤੇ ਫੜਿਆ ਆ। ਇਹਦਾ ਆਟੋ ਨੰਬਰ ਆ, ਆਟੋ ਦੇਖ ਲਓ ਜੀ ਇਹਦਾ।
ਆਟੋ ਨੰਬਰ ਦੇ ਇੱਕ ਵਾਰੀ ਤੁਹਾਨੂੰ ਕੈਮਰਾ ਮਾਰ ਕੇ ਦਿਖਾਉਂਦੇ ਆ। ਮੇਰੀ ਐਕਟਿਵਾ ਦੇ ਵਿੱਚ ਇਹਨੇ ਕੈਮਰਾ ਆਟੋ ਮਾਰਿਆ। ਕੈਮਰਾ ਘੁਮਾ ਕੇ ਤੁਸੀਂ ਆਟੋ ਨੰਬਰ ਦਿਖਾ ਸਕਦੇ ਹੋ। ਆਟੋ ਵਾਲਾ ਸਮਰਾਲਾ ਚੌਂਕ ਦੇ ਵਿੱਚ ਗਿਆਰਾਂ ਵਜੇ, ਰਾਤ ਦੇ ਗਿਆਰਾਂ ਵਜੇ ਇੱਕ ਲੁੱਟ ਖੋਹ ਕਰ ਰਿਹਾ। ਮੋਬਾਈਲ ਇਹਦੇ ਕੋਲ ਬਰਾਮਦ ਹੋਇਆ, ਆਮ ਜਨਤਾ ਨੇ ਇਸ ਨੂੰ ਫੜਿਆ। ਮੋਬਾਈਲ ਇਹਦੀ ਸੀਟ ਥੱਲੋਂ ਜਿਹੜਾ ਕਿ ਬਰਾਮਦ ਹੋਇਆ ਹੈ। ਆਟੋ ਨੰਬਰ ਤੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ। ਇਹਨੂੰ ਜ਼ੂਮ ਕਰਕੇ ਦਿਖਾਓ ਆਟੋ ਨੰਬਰ ਇਹਦਾ, ਕਿੰਨਾ ਆਟੋ ਨੰਬਰ ਹੈ। ਆਟੋ ਐਸੋਸੀਏਸ਼ਨ ਜਿਹੜੀ ਕਿ ਇਹਨਾਂ ਦੀ ਹੈ, ਇਹ ਬਹੁਤ ਗਲਤ ਹੋ ਰਿਹਾ ਜੋ ਵੀ ਕੰਮ ਹੋ ਰਿਹਾ ਸਮਰਾਲਾ ਚੌਂਕ ਦੇ ਵਿੱਚ। ਨਹੀਂ ਵੀਰੇ, ਆਪਾਂ ਤੈਨੂੰ ਮੈਂ ਰੰਗੇ ਹੱਥੀਂ ਫੜਿਆ, ਮੈਂ ਇਹਨੂੰ ਰੰਗੇ ਹੱਥੀਂ ਫੜਿਆ ਜੀ। ਜਿਹੜੇ ਹੋਰ ਲੋਕ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਗੱਲਬਾਤ ਕਰਦੇ ਆ, ਸੋ ਗੱਲਬਾਤ ਕਰਦੇ ਆ।
इसके
ਵੀਰ ਜੀ, ਰਾਤ ਦੇ ਗਿਆਰਾਂ ਵਜੇ ਇਹ ਬੰਦਾ ਇੱਕ ਬੰਦੇ ਨਾਲ ਲੁੱਟ ਖੋਹ ਕਰ ਰਿਹਾ, ਮੋਬਾਈਲ ਇਹਦੇ ਕੋਲ ਬਰਾਮਦ ਹੋਇਆ, ਕੀ ਕਹਿਣਾ ਚਾਹੋਗੇ?
ਹੋਇਆ ਜੀ, ਇਹਦੀ ਆਟੋ ਦੀ ਸੀਟ ਥੱਲੋਂ ਫੋਨ ਬਰਾਮਦ ਹੋਇਆ। ਪੰਜ ਸੌ ਰੁਪਿਆ ਬੰਦਾ ਕਹਿੰਦਾ ਮੇਰਾ ਗਿਆ ਹੋਇਆ ਤੇ ਮੋਬਾਈਲ ਮੋਬਾਈਲ ਤਾਂ ਮਿਲ ਗਿਆ ਤੇ ਪੰਜ ਸੌ ਰੁਪਿਆ ਨਹੀਂ ਹਲੇ ਮਿਲਿਆ ਜੀ ਇਹਦਾ।
ਪੰਜ ਸੌ ਰੁਪਈਆ ਵੀ ਆਟੋ ਵਾਲੇ ਨੇ ਇਹਦੇ ਕੋਲ ਖੋਹ ਲਿਆ ਔਰ ਆਟੋ ਵਾਲੇ ਨੇ ਵੀ ਨਸ਼ਾ ਕੀਤਾ ਹੋਇਆ ਹੈ। ਸੋ ਗੱਲਬਾਤ ਕਰਦੇ ਆ, ਕਿਤੇ ਨਾ ਕਿਤੇ ਜਿਹੜੇ ਰਾਹਗੀਰੀ ਲੋਕ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਰਾਤ ਦੇ ਗਿਆਰਾਂ ਵਜੇ ਆਟੋ ਵਾਲਾ ਇੱਕ ਸਵਾਰੀ ਦਾ ਮੋਬਾਈਲ ਖੋਹ ਕੇ, ਬੈਗ ਖੋਹ ਕੇ ਭੱਜ ਰਿਹਾ, ਰੰਗੇ ਹੱਥੀਂ ਫੜਿਆ, ਉਹਦੇ ਆਟੋ 'ਚੋਂ ਮੋਬਾਈਲ ਵੀ ਬਰਾਮਦ ਹੋਇਆ, ਕੀ ਕਹਿਣਾ ਚਾਹੋਗੇ ਸਰ?
ਬਹੁਤ ਗਲਤ ਗੱਲ ਹੈ ਜੀ।
ਐਨੇ ਪੁੱਛੋ।
ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਬਈ ਆਪਾਂ ਤਾਂ ਹੁਣ ਆਇਆ, ਆਪਾਂ ਨਾ ਕੋਈ ਦੇਖਿਆ, ਬਾਕੀ ਤਾਂ ਗਲਤ ਕੰਮ
ਸਰ, ਲੁੱਟ ਖੋਹ ਦੀ ਗੱਲ ਕਰ ਰਹੇ ਆ, ਤੁਸੀਂ ਵੀ ਗਿਆਰਾਂ ਵਜੇ ਘੁੰਮ ਰਹੇ ਹੋ, ਲੁੱਟ ਖੋਹ ਦੀ ਗੱਲ ਕਰ ਰਹੇ ਆ।
ਆ। ਫਿਰ ਤਾਂ ਗਲਤ ਗੱਲ ਆ ਵੀਰੇ, ਲਸ਼ਕਾ ਦੋ ਫਿਰ, ਹੋਰ ਕੀ ਆ ਇਹਨਾਂ ਨੂੰ।
ਤੁਸੀਂ ਦੇਖ ਸਕਦੇ ਹੋ, ਆਮ ਜਿਹੜੀ ਪਬਲਿਕ ਹੈ ਉਹੀ ਕਹਿ ਰਹੀ ਹੈ ਬਾਈ ਜੀ, ਰਾਤ ਦੇ ਗਿਆਰਾਂ ਵਜੇ ਅ, ਇੱਕ ਆਟੋ ਵਾਲਾ ਇੱਕ ਬੰਦੇ ਦੇ ਨਾਲ ਲੁੱਟ ਖੋਹ ਕਰ ਰਿਹਾ, ਉਹਦੇ ਆਟੋ 'ਚੋਂ ਮੋਬਾਈਲ ਬਰਾਮਦ ਕੀਤਾ ਹੈ। ਕੀ ਕਹਿਣਾ ਚਾਹੋਗੇ ਸਰ?
ਵੀਰੇ, ਇਹ ਤਾਂ ਪ੍ਰਸ਼ਾਸਨ ਦੀ ਉਹ ਹੈ ਜੀ ਢਿੱਲ ਢਿੱਲ, ਜਿਹੜੇ ਇਸ ਟਾਈਮ ਨਾਕੇ ਤੇ ਤਾਂ ਸਾਲੇ ਦਸ ਦਸ ਪੁਲਿਸ ਵਾਲੇ ਖੜੇ ਹੁੰਦੇ ਆ, ਹੁਣ ਸਾਲਾ ਇੱਕ ਨਹੀਂ ਡਿਊਟੀ ਤੇ ਦੇਖਦਾ ਹੈਗਾ।
ਪੁਲਿਸ ਮੁਲਾਜ਼ਮਾਂ ਨੂੰ ਫੋਨ ਕੀਤਾ ਜੀ ਕਿਸੇ ਨੇ?
ਕਿਸੇ ਨੇ ਕਿ ਹੁਣ ਵੀਰੇ ਅਸੀਂ ਤਾਂ ਆਪ ਹੁਣ ਆਏ ਆ ਜੀ।
ਇੰਨੀ ਦੇਰ ਤੋਂ ਇੱਥੇ ਰੌਲਾ ਪੈ ਰਿਹਾ, ਸਮਰਾਲਾ ਚੌਂਕ ਦੇ ਵਿੱਚ ਕੋਈ ਵੀ ਪੁਲਿਸ ਕਰਮਚਾਰੀ ਡਿਊਟੀ ਤੇ ਤਾਇਨਾਤ ਨਹੀਂ ਹੈ। ਕੋਈ ਟ੍ਰੈਫਿਕ ਕਰਮਚਾਰੀ, ਕੋਈ ਪੰਜਾਬ ਪੁਲਿਸ ਦਾ ਕਾਂਸਟੇਬਲ ਜਾਂ ਕੋਈ ਅਸ- ਅਫਸਰ ਸਾਹਿਬਾਨ ਸਮਰਾਲਾ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚੌਂਕ ਦੇ ਵਿੱਚ ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਬੰਦਾ ਆਟੋ ਵਾਲੇ ਆਟੋ ਵਾਲਾ ਜਿਹੜਾ ਬੰਦਾ ਆ, ਇੱਕ ਬੰਦੇ ਦਾ ਮੋਬਾਈਲ ਲੈ ਕੇ ਭੱਜ ਰਿਹਾ ਸੀਗਾ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ? ਗਿਆਰਾਂ ਵਜੇ ਦੇਖ ਲਓ ਇੰਨੀ ਟ੍ਰੈਫਿਕ ਜਾਮ ਆ ਔਰ ਕਿ ਇਹ ਇਹ ਵਾਰਦਾਤ ਕਰ ਰਹੇ ਆ, ਕੀ ਚੰਗੀ ਗੱਲ ਆਟੋ ਵਾਲੇ ਵਾਸਤੇ?
ਨਹੀਂ ਨਹੀਂ ਭਾਈ, ਇਹਨੇ ਬਹੁਤ ਗਲਤ ਗੱਲ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਏਦਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਭਾਜੀ।
ਭਾਜੀ, ਅੱਜ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ।
ਹੋ ਸਕਦਾ ਭਾਈ, ਨੋਰਮਲ ਗੱਲ ਹੈ।
ਇੱਥੇ ਹਮੇਸ਼ਾ ਪੁਲਿਸ ਤਾਂ ਹੋਣੀ ਚਾਹੀਦੀ ਆ ਇੱਥੇ ਜੀ। ਮੇਨ ਚੌਂਕ ਹੈਗਾ ਵਾ, ਇੱਥੇ ਅਸੀਂ ਰੋਜ਼ ਟੈਕਸੀਆਂ ਚਲਾਉਂਦੇ ਆ। ਮੇਰੀ ਆਹ ਗੱਡੀਆਂ ਸਾਡੀਆਂ ਟੈਕਸੀਆਂ ਖੜੀਆਂ ਨੇ, ਰੋਜ਼ ਚੌਂਕ 'ਚ ਖੜੇ ਹੁੰਦੇ ਆ। ਇੱਥੇ ਪੁਲਿਸ ਵਾਲਿਆਂ ਦਾ ਰੋਜ਼ ਆਉਣਾ ਜ਼ਰੂਰੀ ਆ। ਜਿਹੜੇ ਪੁਲਿਸ ਹੈ ਨਹੀਂਗਾ, ਸ਼ਰੇਆਮ ਇੱਥੇ ਗੁੰਡਾਗਰਦੀ ਕੀਤੀ ਜਾਂਦੀ ਆਟੋ ਵਾਲਿਆਂ ਵੱਲੋਂ। ਜੇ ਅਸੀਂ ਜੇਕਰ ਆਟੋ ਵਾਲਿਆਂ ਨੂੰ ਕਹਿੰਦੇ ਆ ਮਾੜੀ ਸਾਈਡ ਲੈ ਲਓ, ਉੱਤੋਂ ਆਟੋ ਵਾਲੇ ਸਾਡੇ ਨਾਲ ਗੁੰਡਾਗਰਦੀ ਕਰਦੇ ਆ। ਉਹ ਭਲੇ ਮਾਨਸ ਬੰਦਾ ਵਾ ਜੀ, ਅਸੀਂ ਉਹਦੇ ਵਿੱਚ ਵਿੱਚ ਆ ਕੇ ਇਸ ਬੰਦੇ ਨੂੰ ਅਸੀਂ ਫੜ ਰਹੇ ਆ, ਉੱਤੋਂ ਇਹ ਬੰਦਾ ਮੇਰੇ ਗਲੇਵੇ ਨੂੰ ਹੱਥ ਪਾ ਕੇ ਕਹਿ ਰਿਹਾ ਵਾ ਤੂੰ ਕੌਣ ਹੁੰਨਾ ਪਿਆ ਵਾ। ਇਹ ਬੰਦੇ ਨੂੰ ਦੇਖੋ, ਇਹ ਬੰਦੇ ਨੂੰ ਸ਼ਰੇਆਮ ਆਟੋ ਵਾਲੇ ਨੂੰ ਅਸੀਂ ਫੜਦੇ ਆ, ਲੁੱਟਾਂ ਖੋਹਾਂ ਕਰਦੇ ਆ। ਇਹੋ ਜਿਹੀਆਂ ਗਲਤੀਆਂ ਇਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ? ਬਿਲਕੁਲ ਨਹੀਂ ਕਰਨੀਆਂ। ਫਿਰ ਵੀ ਆਟੋ ਦੀ ਕਮਾਈ ਕਰਦੇ ਆ, ਠੀਕ ਹੈ। ਬੰਦੇ ਤੋਂ ਪੰਜ ਸੌ ਰੁਪਇਆ ਵੀ ਖੋਇਆ, ਉਹਦਾ ਫੋਨ ਵੀ ਖੋਇਆ, ਫਿਰ ਵੀ ਬੰਦਾ ਇਸ ਨੂੰ ਕਹਿੰਦਾ।
ਭਾਜੀ, ਦਾਰੂ ਵੀ ਪੀਤੀ ਹੋਈ ਜਾਂਦੀ।
ਪੂਰੀ ਦਾਰੂ ਪੀਤੀ ਆ, ਦੇਖੋ ਜੀ ਗਿਰਦਾ ਪਿਆ ਵਾ, ਆਟੋ ਚਲਾ ਰਿਹਾ ਗਿਰਦਾ ਗਿਰਦਾ। ਬੰਦਾ ਸਾਡੇ ਐਕਸੀਡੈਂਟ ਕਰਨਗੇ ਬੰਦਿਆਂ ਦਾ ਕੀ ਫਾਇਦਾ ਉਹੋ ਜਿਹੇ ਆਟੋ ਵਾਲਿਆਂ ਦਾ?
ਭਾਜੀ, ਸ਼ਰੇਆਮ ਗਿਆਰਾਂ ਵਜੇ ਇੱਕ ਆਟੋ ਵਾਲਾ ਇੱਕ ਬੰਦੇ ਨਾਲ ਮੋਬਾਈਲ ਲੁੱਟ ਖੋਹ ਕਰਕੇ ਜਾ ਰਿਹਾ ਸੀ, ਇਹ ਬੰਦਿਆਂ ਨੇ ਫੜਿਆ ਵਾ। ਕੀ ਕਹਿਣਾ ਚਾਹੋਗੇ?
ये मुझे कोई जानकारी नहीं है।
सर, क्या कहना चाहोगे? कल को आपके साथ भी ऐसी वारदात हो सकती है।
तो बिल्कुल गलत है ये।
ये सही है या गलत ऑटो वाले के लिए?
गलत है, गलत है।
गलत है।
ਇਹ ਭਾਜੀ ਸ਼ਰੀਫ ਆਟੋ ਵਾਲਿਆਂ ਨੂੰ ਵੀ ਬਦਨਾਮ ਕੀਤਾ ਹੈ ਜੀ ਇਹਨਾਂ ਨੇ। ਠੀਕ ਹੈ ਜੀ, ਇੱਕ ਰਿਕੁਐਸਟ ਹੋਰ ਆ ਭਾਈ, ਆ ਪਾਰਕ ਦੇ ਵਿੱਚ ਬਹੁਤ ਚੋਰ ਸੌਂਦੇ ਨੇ। ਮੇਰਾ ਥੋੜੇ ਦਿਨ ਪਹਿਲਾਂ ਮੈਂ ਪਾਰਕ ਦੇ ਵਿੱਚ ਦਿਨ ਦਿਹਾੜੇ ਫੋਨ ਕੱਢ ਲਿਆ ਜੀ, ਤੇ ਅੱਜ ਵੀ ਤੁਸੀਂ ਇਹ ਚੈਕਿੰਗ ਕਰੋ, ਬੰਦਿਆਂ ਕੋਲ ਬਲੇਡ ਬਲੂਡ ਬੜਾ ਕੁਝ ਨਿਕਲ ਆਊਗਾ ਪਾਰਕ ਦੇ ਵਿੱਚ।
ਇੰਨੀ ਦੇਰ ਹੋ ਗਈ ਹੈ ਇਸ ਬੰਦੇ ਨੂੰ ਫੜੇ ਨੂੰ ਔਰ ਕਿੰਨੇ ਬੰਦੇ ਇੱਥੇ ਭੀੜ ਪੈ ਚੁੱਕੀ ਹੈ, ਲੇਕਿਨ ਹਲੇ ਤੱਕ ਕੋਈ ਵੀ ਪੁਲਿਸ ਕਰਮਚਾਰੀ ਜਾਂ ਕੋਈ ਟ੍ਰੈਫਿਕ ਪੁਲਿਸ ਕਰਮਚਾਰੀ ਸਮਰਾਲਾ ਚੌਂਕ ਦੇ ਵਿੱਚ ਨਹੀਂ ਪਹੁੰਚਿਆ। ਆਟੋ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿੰਨੇ ਵੀ ਲੋਕ ਇੱਥੇ ਰਾਹਗੀਰੀ ਲੋਕ ਖੜੇ ਆ, ਸਾਰਿਆਂ ਨਾਲ ਗੱਲਬਾਤ ਕੀਤੀ ਆ। ਇਸ ਆਟੋ ਵਾਲੇ ਦਾ ਨਸ਼ਾ ਕੀਤਾ ਹੋਇਆ ਆ, ਲੁੱਟ ਖੋਹ ਕਰਕੇ ਇਹ ਸਰੇਆਮ ਇੱਕ ਬੰਦੇ ਨੂੰ ਆਟੋ ਭਜਾ ਕੇ ਲੈ ਕੇ ਜਾ ਰਿਹਾ ਸੀ, ਜਿਹੜਾ ਕਿ ਰਾਹਗੀਰੀ ਲੋਕਾਂ ਨੇ ਫੜਿਆ। ਇਹਨੇ ਆਟੋ ਮੇਰੇ ਐਕਟਿਵਾ ਦੇ ਵਿੱਚ ਵੀ ਲਿਆ ਕੇ ਮਾਰਿਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਬਹੁਤ ਵੱਡੀ ਢਿੱਲ ਹੈ।
पाँच सौ बीस में तीस
ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ, ਮੈਂ ਹਾਂ Rajesh Khanna.
तीस रुपये दिए।
ਦੱਸ ਯਾਰ। ਸੋ ਗੱਲਬਾਤ ਕਰਦੇ ਆ ਵੀਰ ਜੀ, ਰਾਤ ਦੇ ਗਿਆਰਾਂ ਵਜੇ ਸਮਰਾਲਾ ਚੌਂਕ ਦੇ ਵਿੱਚ ਇੱਕ ਆਟੋ ਚਾਲਕ ਜਿਹੜਾ ਕਿ ਆਟੋ ਖੜਾ ਆ, ਇੱਕ ਅ, ਬੰਦੇ ਦਾ ਡਰਿੰਕ ਕੀਤਾ ਹੋਇਆ, ਆਟੋ ਵਾਲੇ ਦਾ ਵੀ ਨਸ਼ਾ ਕੀਤਾ ਹੋਇਆ, ਉਹਦਾ ਮੋਬਾਈਲ ਖੋ ਕੇ ਭੱਜ ਰਿਹਾ ਸੀ। ਲੋਕਾਂ ਨੇ ਫੜਿਆ, ਉਹਨਾਂ ਦੀ ਆਟੋ ਦੇ ਵਿੱਚੋਂ ਮੋਬਾਈਲ ਮਿਲਿਆ, ਪੰਜ ਸੌ ਰੁਪਈਆ ਉਹਨੇ ਸਵਾਰੀ ਦੇ ਕੋਲੋਂ ਖੋਹ ਲਿਆ। ਵੀਰ ਜੀ, ਕੀ ਕਹਿਣਾ ਚਾਹੋਗੇ? ਇੱਧਰ ਆ ਕੇ ਤੁਸੀਂ ਗੱਲ ਕਰਦੇ ਹੋ ਵੀਰ ਜੀ ਨਾਲ, ਫਰੰਟ ਟੂ ਫਰੰਟ ਗੱਲ ਕਰਦੇ। ਵੀਰ ਜੀ, ਕੀ ਕਹਿਣਾ ਚਾਹੋਗੇ? ਗਿਆਰਾਂ ਵਜੇ ਦਾ ਟਾਈਮ ਹੈ, ਅੱਜ ਇਹ ਵਾਰਦਾਤ ਇਸ ਬੰਦੇ ਨਾਲ ਹੋਈ ਹੈ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ।
ਹਾਂ, ਇਹ ਤੇ ਇਹ ਤਾਂ ਗੱਲ ਠੀਕ ਹੈ ਤੁਹਾਡੀ। ਡਰਿੰਕ ਕੀਤੀ ਹੋਈ ਜਿਹੜੀ, ਇਹ ਤਾਂ ਗਲਤ ਗਲਤ ਹੈ, ਸਵਾਰੀ ਦੀ ਵੀ ਹੈ, ਡਰਾਈਵਰ ਦੀ ਵੀ ਹੈ।
ਹਾਂ, ਇਹ ਸਵਾਰੀ ਮੌਕਾ ਦਿੰਦੀ ਹੈ।
ਹਾਂਜੀ।
ਸੋ ਬਾਈ ਜੀ, ਕਿਤੇ ਨਾ ਕਿਤੇ ਮੋਬਾਈਲ ਖੋ ਕੇ ਭੱਜ ਰਿਹਾ, ਤੁਸੀਂ ਸੀਟ ਦੇਖ ਰਹੇ ਹੋ, ਸੀਟ ਥੱਲੋਂ ਮੋਬਾਈਲ ਕੱਢਿਆ ਇਹਨਾਂ ਇਹਨਾਂ ਲੋਕਾਂ ਨੇ ਕੱਢਿਆ ਮੋਬਾਈਲ। ਉਸ ਆਟੋ ਵਾਲੇ ਨੇ ਜਦੋਂ ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਆਟੋ ਮੇਰੀ ਐਕਟਿਵਾ ਦੇ ਵਿੱਚ ਲਿਆ ਕੇ ਮਾਰਿਆ। ਇੱਕ ਤਰ੍ਹਾਂ ਉਹ ਭੱਜ ਰਿਹਾ ਸੀ ਜਿਹੜਾ ਲੋਕਾਂ ਨੇ ਉਹਨੂੰ ਫੜਿਆ।
ਨਹੀਂ, ਇਹ ਤਾਂ ਆਟੋ ਵਾਲੇ ਵਾਲੇ ਵ- ਵਾਸਤੇ ਗਲਤ ਗੱਲ ਹੈ। ਬਾਕੀ ਸਵਾਰੀ ਨੂੰ ਵੀ ਆਪਣੇ ਸਮਾਨ ਦਾ ਆਪਣਾ ਧਿਆਨ ਰੱਖਣਾ ਚਾਹੀਦਾ।
ਬਾਈ ਜੀ, ਕੀ ਕਹਿਣਾ ਚਾਹੋਗੇ? ਪ੍ਰਸ਼ਾਸਨ, ਕੋਈ ਟ੍ਰੈਫਿਕ ਪੁਲਿਸ ਪੁਲਿਸ ਕਰਮਚਾਰੀ, ਕੋਈ ਕਾਂਸਟੇਬਲ, ਕੋਈ ਅਫਸਰ ਸਾਹਿਬਾਨ ਪੰਜਾਬ ਪੁਲਿਸ ਦਾ, ਚੌਂਕ ਮੇਨ ਚੌਂਕ ਆ, ਚੌਂਕ ਦੇ ਵਿੱਚ ਕੋਈ ਵੀ ਡਿਊਟੀ ਦੇ ਤਾਇਨਾਤ ਨਹੀਂ ਹੈ, ਕੀ ਕਹਿਣਾ ਚਾਹੋਗੇ?
ਇਹ ਕੁਛ ਜਿਹੜੇ ਆਟੋ ਵਾਲੇ ਆ ਜਿਹੜੇ ਗਲਤ ਕਰਦੇ ਆ, ਉਹਨਾਂ ਕਰਕੇ ਬਾਕੀ ਜਿਹੜੇ ਹੈਗੇ ਆ, ਉਹਨਾਂ ਕਰਕੇ ਸਾਰਿਆਂ ਨੂੰ ਔਖਾ ਹੋ ਜਾਂਦਾ ਚੱਲਣਾ, ਸਾਰੇ ਬਦਨਾਮ ਹੋ ਜਾਂਦੇ।
ਸਾਰੇ ਬਦਨਾਮ ਹੋ ਜਾਂਦੇ ਆ।
ਇਸ ਕਰਕੇ ਇਹਨਾਂ ਨੂੰ ਲੋਕਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਪੁਲਿਸ ਤੋਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਇਸ ਇੰਨਾ ਵੱਡਾ ਚੌਂਕ ਆ, ਅੱਜ ਤੁਸੀਂ ਵੀ ਆ ਰਹੇ ਹੋ ਵੀਰ ਜੀ, ਤੁਹਾਡੇ ਨਾਲ ਵੀ ਕੱਲ ਨੂੰ ਕੋਈ ਲੁੱਟ ਖੋਹ, ਇਹ ਤਾਂ ਐਕਟਿਵਾ, ਇਹ ਤਾਂ ਆਟੋ 'ਚ ਹੋਈ ਨਾ, ਕੱਲ ਨੂੰ ਐਕਟਿਵਾ ਤੇ ਵੀ ਹੋ ਸਕਦੀ ਆ। ਕੋਈ ਨਾ ਕੋਈ ਮੁਲਾਜ਼ਮ ਇੱਥੇ ਰਾਤ ਨੂੰ ਡਿਊਟੀ ਤੇ ਤੈਨਾਤ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਇਹ ਤਾਂ ਸਵਾਰੀ ਦੀ ਜਦੋਂ ਦੇਖੋ ਕੰਪਲੇਂਟ ਦੇ ਉੱਪਰ ਹੀ ਹੈ ਸਾਰਾ ਕੁਝ। ਸਵਾਰੀ ਕੰਪਲੇਂਟ ਕਰੇ ਤਾਂ ਫਿਰ ਸਾਰਾ ਕੁਝ ਹੈਗਾ। ਠੀਕ ਨਾ ਜੀ?
ਸਵਾਰੀ ਕਹਿੰਦੀ ਪਈ ਆ ਉਹਨੂੰ ਜਾਣ ਦਿਓ।
ਹਾਂਜੀ।
ਭਾਈ, ਤੁਹਾਨੂੰ ਮੈਂ ਰੰਗੇ ਹੱਥ ਬੰਦੇ ਫੜਾਂਗਾ, ਤੁਸੀਂ ਨੰਬਰ ਦਿਓ ਮੈਨੂੰ।
ਅਗਰ ਸਵਾਰੀ ਅਗਰ ਸਵਾਰੀ ਕਹਿ ਰਹੀ ਹੈ ਜਾਣ ਦੋ, ਫਿਰ ਆਪਾਂ- ਫਿਰ ਡਰਾਈਵਰ ਵੀ ਕੀ ਕਰ ਸਕਦਾ ਜਾਂ ਆਪਾਂ ਵੀ ਕੀ ਕਰ ਸਕਦੇ ਆ?
ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਵੀਰ ਜੀ ਨੇ ਕਿਹਾ ਕਿ ਜੋ ਵੀ ਇਹ ਲੁੱਟ ਖੋਹ ਦੀ ਵਾਰਦਾਤ ਹੋਈ ਆ, ਇਹ ਗਲਤ ਹੋਈ ਆ। ਸੋ ਕਿਤੇ ਨਾ ਕਿਤੇ ਅਹ, ਪੁਲਿਸ ਪ੍ਰਸ਼ਾਸਨ ਇੱਥੇ ਕੋਈ ਵੀ ਡਿਊਟੀ ਤੇ ਤਾਇਨਾਤ ਨਹੀਂ ਹੈ, ਨਾ ਕੋਈ ਟ੍ਰੈਫਿਕ ਕਰਮਚਾਰੀ ਹੈ, ਨਾ ਕੋਈ ਪੁਲਿਸ ਕਾਂਸਟੇਬਲ ਹੈ। ਚੌਂਕ ਦੇ ਵਿੱਚ ਤੁਸੀਂ ਗਿਆਰਾਂ ਵਜੇ ਦਾ ਮਾਹੌਲ ਦੇਖ ਸਕਦੇ ਹੋ, ਰਾਤ ਦੇ ਗਿਆਰਾਂ ਵਜੇ ਹੋਏ ਆ, ਸ਼ਰੇਆਮ ਲੁੱਟ ਖੋਹ ਹੋ ਰਹੀ ਆ। ਬਾਈ ਜੀ, ਤੁਸੀਂ ਵੀ ਆਟੋ ਚਲਾਉਂਦੇ ਹੋ, ਇੱਕ ਆਟੋ ਵਾਲੇ ਨੇ ਡਰਿੰਕ ਕੀਤਾ ਹੋਇਆ, ਸਵਾਰੀ ਦਾ ਮੋਬਾਈਲ ਖੋ ਕੇ, ਬੈਗ ਖੋ ਕੇ ਭੱਜ ਰਿਹਾ ਸੀ, ਲੋਕਾਂ ਨੇ ਸ਼ਰੇਆਮ ਫੜਿਆ। ਕੀ ਕਹਿਣਾ ਚਾਹੋਗੇ? ਇਹਨਾਂ ਦੀ ਹਰਕਤ ਨਾਲ ਸਾਰੇ ਆਟੋ ਵਾਲੇ ਬਦਨਾਮ ਹੋ ਰਹੇ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਲਾਓ ਫੈਂਟਾ।
ਹਾਂਜੀ, ਘੰਟਾ ਲਾਈਏ।
ਕੁੱਟੋ ਫੜ ਕੇ ਨੂੰ। ਪੁਲਿਸ ਵਾਲੇ ਕਹਿੰਦਾ ਫਾਇਦਾ ਕੋਈ ਨਹੀਂ, ਪੁਲਿਸ ਵਾਲੇ ਫੇਰ ਛੱਡ ਦੇਣਾ। ਪੁਲਿਸ ਵਾਲੇ ਨੇ ਫੇਰ ਛੱਡ ਦੇਣਾ, ਉਹਦੇ ਹਵਾਲੇ ਕਹਿੰਦਾ ਫਾਇਦਾ ਕੋਈ ਨਹੀਂ ਗਾ ਇਹਨੂੰ।
ਇਹਦਾ ਕੀ ਹੱਲ ਕਰਨਾ?
ਇਹਨੂੰ ਪਬਲਿਕ ਨੂੰ ਤੋਂ ਪਬਲਿਕ ਕੁੱਟਿਆ, ਇਹਨੂੰ ਅਕਲ ਆ ਗਈ।
ਤੁਸੀਂ ਦੇਖ ਸਕਦੇ ਹੋ, ਇਹ ਵੀ ਵੀਰ ਜੀ ਆਟੋ ਚਲਾਉਂਦੇ ਆ, ਕਹਿੰਦੇ ਇਹਨੂੰ ਇਹ ਅੰਮ੍ਰਿਤਧਾਰੀ ਸਿੰਘ ਦੇਖੋ ਸਰਦਾਰ ਜੀ ਆਟੋ ਚਲਾ ਰਹੇ, ਕਹਿੰਦੇ ਇਹਨਾਂ ਨੂੰ ਨਹੀਂ ਛੱਡਣਾ ਚਾਹੀਦਾ। ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ?
ਨਹੀਂ ਭਾਈ, ਮੈਂ ਵੀ ਆਟੋ ਹੀ ਚਲਾਉਣਾ ਵਾ। ਇੱਕ ਆਟੋ ਵਾਲੇ ਕਰਕੇ ਨਾ ਸਾਰੇ ਆਟੋ ਵਾਲੇ ਬਦਨਾਮ ਆ ਭਾਜੀ, ਇੱਕ ਕਰਕੇ।
ਭਾਜੀ, ਜਦੋਂ ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਨੇ, ਐਕਟਿਵਾ ਐਕਟਿਵਾ ਦੇ ਉੱਪਰ ਇਹਨੇ ਆਟੋ ਚੜਾਤਾ।
ਭਾਜੀ, ਏਦਾਂ ਦਾ ਬੰਦਾ ਦਾਰੂ ਪੀਤੀ ਆ, ਏਦਾਂ ਦੇ ਬੰਦੇ ਨੂੰ ਸਹੀ ਬੰਦਾ ਬਿਠਾਏਗਾ ਹੀ ਨਹੀਂ, ਸਹੀ ਬੰਦਾ ਬਿਠਾਏਗਾ ਹੀ ਨਹੀਂ, ਗਲਤੀ ਬਿਠਾਊਗਾ ਏਦਾਂ ਦੇ ਬੰਦੇ ਨੂੰ।
ਭਾਜੀ, ਚੌਂਕ ਦੇ ਵਿੱਚ ਕੋਈ ਵੀ ਡਿਊਟੀ ਦੇ ਪੁਲਿਸ ਕਰਮਚਾਰੀ ਨਹੀਂ ਹੈ, ਕੀ ਕਹਿਣਾ ਚਾਹੋਗੇ? ਹੋਣਾ ਚਾਹੀਦਾ?
ਹੋਣਾ ਚਾਹੀਦਾ ਭਾਜੀ, ਹੋਣਾ ਚਾਹੀਦਾ ਪੁਲਿਸ ਕਰਮਚਾਰੀ।
ਹੋਣਾ ਚਾਹੀਦਾ ਜੀ।
ਹੋਣਾ ਚਾਹੀਦਾ ਜੀ।
ਤੁਸੀਂ ਦੇਖ ਰਹੇ ਹੋ ਆਮ ਜਿਹੜੇ ਲੋਕ, ਇਹ ਵੀ ਵੀਰ ਜੀ ਆਟੋ ਚਲਾਉਂਦੇ ਆ, ਇਹ ਵੀ ਵੀਰ ਜੀ ਆਟੋ ਵਾਲੇ ਆ, ਕਹਿੰਦੇ ਇੱਕ ਆਟੋ ਵਾਲੇ ਦੀ ਗਲਤੀ ਨਾਲ ਪੂਰੇ ਆਟੋ ਵਾਲੇ ਬਦਨਾਮ ਹੁੰਦੇ ਆ। ਸੋ ਕਿਤੇ ਨਾ ਕਿਤੇ ਪੁਲਿਸ ਕਰਮਚਾਰੀਆਂ ਨੂੰ ਆਮ ਪਬਲਿਕ ਦੀ ਸੁਰੱਖਿਆ ਵਾਸਤੇ ਸਮ- ਲੁਧਿਆਣੇ ਦਾ ਮੇਨ ਚੌਂਕ ਸਮਰਾਲਾ ਚੌਂਕ, ਸਮਰਾਲਾ ਚੌਂਕ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਤਾਇਨਾਤ ਹੋਣੀ ਚਾਹੀਦੀ।
सर, यहाँ की पुलिस कोई सुनवाई नहीं है, ठीक है सर, यहाँ पुलिस नहीं सुनती है। तीन दिन पहले मेरा पैसा चला गया, मैं अपने बच्चे का भी नहीं पढ़ रखा था, मांग रहा मैं।
ਤੁਸੀਂ ਦੇਖ ਸਕਦੇ ਹੋ ਹਰ ਬੰਦਾ ਪਰੇਸ਼ਾਨ ਹੈ, ਕੋਈ ਵੀ ਡਿਊਟੀ ਤੇ ਇੱਥੇ ਪੁਲਿਸ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਇਸ ਬੰਦੇ ਨੇ ਲੁੱਟ ਖੋਹ ਕੀਤੀ ਹੈ?
ਬਾਈ ਕਟਾਪਾ ਚੜ ਹੋਇਆ।
ਭਾਈ, ਤੁਸੀਂ ਦੱਸੋ, ਮੈਂ ਏਦਾਂ ਦਾ ਹੈਗਾ?
ਇੱਕ ਮਿੰਟ ਬਾਈ। ਬਾਈ ਜੀ, ਕੀ ਕਹਿਣਾ ਚਾਹੋਗੇ?
ਇਹ ਆ ਦੇਖ, ਲੁੱਟ ਖੋਹ ਵਾਲਾ ਬੰਦਾ ਹੈ ਨਹੀਂਗਾ, ਅੱਗੇ ਚਲਾਉਂਦਾ ਆਟੋ ਰਾਤ ਨੂੰ ਹੈ।
ਬਾਈ ਜੀ, ਰੰਗੇ ਹੱਥੀ ਫੜਿਆ, ਮੈਂ ਫੜਿਆ।
ਭਾਈ, ਸਟੱਪਣੀ ਥੱਲੋਂ ਫੋਨ ਮਿਲਿਆ ਮੈਂ
ਬਾਈ ਜੀ, ਮੈਂ ਇਹਨੇ ਆਟੋ
ਜੋ ਬੰਦੇ
ਖੁਦ।
ਇਹਨੇ ਆਟੋ ਮੇਰੀ ਐਕਟਿਵਾ ਚੜਾਤਾ, ਉਹ ਬੰਦੇ ਨੇ ਇਹਨੂੰ ਗਲੇ ਤੋਂ ਫੜਿਆ।
ਉਹ ਮੈਂ ਨਹੀਂ ਚੜਾਇਆ ਭਾਈ।
ਇਹਦੀ ਸੀਟ ਥੱਲੋਂ ਮੋਬਾਈਲ ਬਰਾਮਦ ਹੋਇਆ ਸਰ, ਇਹਦੀ ਸੀਟ ਥੱਲੋਂ ਮੋਬਾਈਲ ਬਰਾਮਦ ਹੋਇਆ। ਆਹ ਬੰਦੇ ਖੜੇ ਆ, ਇਹਦੀ ਸੀਟ ਥੱਲੋਂ ਮੋਬਾਈਲ ਬਰਾਮਦ ਹੋਇਆ।
ਉਹਦੇ ਦੀ ਸੀਟ ਤੋਂ ਕੱਢਿਆ ਜੀ।
ਮੇਰੇ ਜੋ ਬਣਦੀ ਕਾਰ
ਬਾਈ ਜੀ, ਤੁਸੀਂ ਆਟੋ ਵਾਲੇ ਹੋ ਕੇ ਆਟੋ ਵਾਲੇ ਦੀ ਪੱਖ ਕਰ ਰਹੇ ਹੋ ਨਾ, ਮਤਲਬ ਤੁਸੀਂ
ਇਹ ਅਸੀਂ ਕਿਸੇ ਦੀ ਪੱਖ ਨਹੀਂ ਕਰਦੇ, ਜੋ ਕਾਰਵਾਈ ਬਣਦੀ ਵੀ ਕਰ ਲਓ।
ਕਾਰਵਾਈ ਕਰਨੀ ਚਾਹੀਦੀ ਨਾ।
ਕਦੋਂ ਕਦੋਂ।
ਬਾਈ ਜੀ, ਸ਼ਕਲ ਤੋਂ ਕੋਈ ਵੀ ਨਹੀਂ ਲੱਗਦਾ ਹੁੰਦਾ, ਲੇਕਿਨ ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਪਤਾ ਲੱਗਦਾ ਵਾ।
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹੂੰਗਾ, ਆ ਸਰਦਾਰ ਭਾਈ ਨੇ ਆਪਣੇ ਪੰਜਾਬੀ ਬੰਦੇ ਹੋ ਕੇ ਕਹਿੰਦੇ ਪ੍ਰਵਾਸੀਆਂ ਨੂੰ ਬਾਹਰ ਕੱਢੋ, ਆ ਫਿਰ ਵੀ ਬੰਦਾ ਪ੍ਰਵਾਸੀ ਹੈਗਾ, ਫਿਰ ਵੀ ਬੰਦਾ ਸਰਦਾਰ ਹੋ ਕੇ ਬੰਦਾ ਇਸ ਬੰਦੇ ਦਾ ਪੱਖ ਲੈ ਰਿਹਾ ਵਾ। ਦੱਸੋ, ਸਾਡੇ ਪੰਜਾਬੀਆਂ 'ਚ ਇਹੋ ਜੀ ਕਿਹੜੀ ਕਿਹੜੀ ਕੋਈ ਕਮੀ ਹੈਗੀ? ਅਸੀਂ ਸਭ ਦਾ ਸਾਥ ਦੇਈਦਾ, ਫਿਰ ਵੀ ਪੰਜਾਬੀਆਂ ਨੂੰ ਸਾਰੇ ਗਲਤ ਬੋਲਦੇ ਆ। ਹੁਣ ਇਸ ਬੰਦੇ ਨੇ ਚੋਰੀ ਕੀਤੀ ਆ, ਹੁਣ ਦੱਸੋ ਬਣਦੀ ਕਾਰਵਾਈ ਇਹਦੇ ਤੇ ਕੀਤੀ ਜਾਵੇ ਕਿ ਨਾ ਕੀਤੀ ਜਾਵੇ? ਗਰੀਬ ਬੰਦੇ ਦਾ ਕੋਈ ਕਹਿੰਦੇ ਕੋਈ ਇੱਥੇ ਕੋਈ ਨਹੀਂ ਹੈਗਾ। ਮੇਨ ਸਮਰਾਲਾ ਚੌਂਕ ਦੇ ਵਿੱਚ ਇਹੋ ਜੀ ਕਾਰਵਾਰ ਦਾ ਹੁੰਦੀ ਪਈ ਆ, ਇੱਥੇ ਹਮੇਸ਼ਾ ਪੁਲਿਸ ਦਾ ਹੋਣਾ ਜ਼ਰੂਰੀ, ਫਿਰ ਵੀ ਪੁਲਿਸ ਨਹੀਂ ਹੈਗੀ। ਸਾਡਾ ਪੰਜਾਬੀ ਬੰਦਾ ਇਹੋ ਜੀ ਗੱਲ ਕਰ ਰਿਹਾ, ਮੈਨੂੰ ਇਸ ਬੰਦੇ ਦਾ ਬਹੁਤ ਮਾਣ ਹੈਗਾ ਵਾ, ਪਰ ਬਣਦੀ ਕਾਰਵਾਈ ਤੇ ਇਹਦੇ ਤੇ ਹੋਣੀ ਚਾਹੀਦੀ ਹੈ। ਜਦ ਇਹ ਬੰਦੇ ਨੇ ਇਹ ਗੱਲ
ਨਹੀਂ ਨਹੀਂ ਨਹੀਂ, ਬਾਈ ਜੀ ਨੇ ਇਹ ਵੀ ਕਿਹਾ ਵਾ ਕਿ ਸ਼ਕਲ ਤੋਂ ਨਹੀਂ ਲੱਗਦਾ, ਜੇ ਇਹਨੇ ਐਦਾਂ ਦਾ ਮੋਬਾਈਲ ਮਿਲਿਆ ਜਾਂ ਕੋਈ ਕੀਤਾ ਤਾਂ ਕਾਨੂੰਨੀ ਕਾਰਵਾਈ ਬਣਨੀ ਚਾਹੀਦੀ।
ਹਾਂ ਬਿਲਕੁਲ ਬਣਨੀ ਚਾਹੀਦੀ। ਸ਼ਕਲੋਂ ਤਾਂ ਅਸੀਂ ਵੀ ਨਹੀਂ ਚੋਰ ਲੱਗਦੇ ਕਿ ਅਸੀਂ ਵੀ ਗੱਡੀਆਂ ਚਲਾਉਂਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਬੰਦੇ ਨੇ ਚੋਰੀ ਕੀਤੀ ਆ। ਬਰਾਮਦ ਬਕਾਇਦਾ ਇੱਥੇ ਸਾਡੇ ਭਾਈ ਸਾਹਿਬ ਨੇ, ਪ੍ਰੈਸ ਰਿਪੋਰਟਰ ਨੇ, ਇਹਨੇ ਬਕਾਇਦਾ ਫੜਿਆ ਸੀ। ਜਦੋਂ ਅਸੀਂ ਇਸ ਬੰਦੇ ਕੋਲੇ ਆਏ ਆ, ਇਸ ਬੰਦੇ ਨੂੰ ਪਿਆਰ ਨਾਲ ਕਿਹਾ, ਬਕਾਇਦਾ ਇਹਦੇ ਆਟੋ ਦੀ ਸੀਟ ਦੇ ਥੱਲੋਂ ਉਸ ਬੰਦੇ ਦਾ ਫੋਨ ਫੋਨ ਜਿਹੜਾ ਬਰਾਮਦ ਹੋਇਆ ਵਾ।
मेरा फोन चोरी है।
ਸੋ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਮੇਨ ਚੌਂਕ ਆ ਸਮਰਾਲਾ ਚੌਂਕ, ਤੁਹਾਨੂੰ ਦਿਖਾ ਸਕਦੇ ਆ, ਕੈਮਰਾ ਘੁਮਾ ਕੇ ਦਿਖਾ ਸਕਦੇ ਆ। ਮੇਨ ਸਮਰਾਲਾ ਚੌਂਕ ਦੇ ਵਿੱਚ ਇੱਕ ਆਟੋ ਵਾਲੇ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਇੱਕ ਸਵਾਰੀ ਦੇ ਕੋਲੋਂ ਮੋਬਾਈਲ ਖੋਇਆ ਰਾਹਗੀਰੀ ਲੋਕਾਂ ਨੇ, ਔਰ ਮੈਂ ਖੁਦ ਇਸ ਆਟੋ ਵਾਲੇ ਦਾ ਪਿੱਛਾ ਕੀਤਾ ਜਦੋਂ ਸਵਾਰੀ ਇਹਦੇ ਨਾਲ ਅ, ਜ਼ੋਰ ਜ਼ਬਰਦਸਤੀ ਕਰ ਰਹੀ ਸੀ। ਇਹਦੀ ਸੀਟ ਦੇ ਥੱਲੋਂ ਮੋਬਾਈਲ ਬਰਾਮਦ ਕੀਤਾ, ਪੰਜ ਸੌ ਰੁਪਈਆ ਇਹਨੇ ਸਵਾਰੀ ਕੋਲੋਂ ਖੋਹ ਲਿਆ, ਜਿਹੜਾ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ ਲੁਧਿਆਣੇ ਸ਼ਹਿਰ ਵਾਸਤੇ। ਬਾਕੀ ਤੁਸੀਂ ਦੇਖ ਸਕਦੇ ਹੋ ਇਹ ਚੌਂਕ ਦੇ ਵਿੱਚ ਕੋਈ ਵੀ ਪੁਲਿਸ ਪੁਲਿਸ ਕਰਮਚਾਰੀ ਡਿਊਟੀ ਉੱਪਰ ਤਾਇਨਾਤ ਨਹੀਂ ਹੈ, ਨਾ ਕੋਈ ਟ੍ਰੈਫਿਕ ਪੁਲਿਸ ਪੁਲਿਸ ਕਰਮਚਾਰੀ ਹੈ, ਨਾ ਕੋਈ ਅਫਸਰ ਸਾਹਿਬਾਨ ਹੈ, ਕੋਈ ਵੀ ਪੁਲਿਸ ਵਾਲਾ ਇਸ ਤੇ ਡਿਊਟੀ ਤੇ ਮੌਜੂਦ ਨਹੀਂ ਹੈ। ਅੱਜ ਪਰਿਵਾਰ ਦੀ ਸੁਰੱਖਿਆ ਜਿਹੜੀ ਕਿ ਬਹੁਤ ਔਖੀ ਹੈ, ਅੱਜ ਪਰਿਵਾਰ ਦੀ ਸੁਰੱਖਿਆ ਆਪਣੇ ਆਪਣੇ ਹੱਥ ਵਿੱਚ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਤੋਂ ਆਪਾਂ ਕੋਈ ਉਮੀਦ ਨਹੀਂ ਕਰ ਸਕਦੇ, ਕਿਉਂਕਿ ਕੋਈ ਵੀ ਪੁਲਿਸ ਵਾਲਾ ਅੱਧਾ ਘੰਟਾ ਹੋ ਗਿਆ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਕੰਪਲੇਂਟ ਵੀ ਇਹਨਾਂ ਨੇ ਕੀਤੀ, ਕਾਲ ਵੀ ਕੀਤੀ, ਲੇਕਿਨ ਹਾਲੇ ਤੱਕ ਕੋਈ ਵੀ ਪੁਲਿਸ ਵਾਲਾ ਇੱਥੇ ਨਹੀਂ ਪਹੁੰਚਿਆ। ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ, ਮੈਂ Rajesh Khana.